ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰਾ ਸਟੱਫ ਆ ਜਿਹੜਾ ਕਾਟਨ ਦਾ ਸ਼ਰਟਸ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਆਪਾਂ ਤੁਹਾਡੇ ਨਾਲ ਪਿਛਲੀ ਵੀਡੀਓ ਦੇ ਵਿੱਚ ਕਾਫੀ ਸਟੱਫ ਆ ਜਿਹੜਾ ਪਲੇਨ ਸਟੱਫ ਸ਼ੇਅਰ ਕੀਤਾ ਸੀਗਾ, ਸੋ ਤੁਹਾਡਾ ਬਹੁਤ ਵਧੀਆ ਰਿਸਪੌਂਸ ਸੀ ਜੀ। ਉਹਦੇ ਵਿੱਚੋਂ ਕੁਝ ਸੂਟ ਆ ਜਿਹੜੇ ਹੋਲਡ ਆ, ਜਿਨ੍ਹਾਂ ਦੀ ਪੇਮੈਂਟ ਨਹੀਂ ਆਈ, ਔਰ ਕੁਝ ਸੂਟ ਆ ਜਿਹੜੇ ਤੁਸੀਂ ਸਾਰੇ ਸੇਮ ਦੀ ਡਿਮਾਂਡ ਕਰ ਰਹੇ ਹੋ। ਸੋ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਦੁਬਾਰਾ ਜਿਹੜੇ ਜਿਨ੍ਹਾਂ ਨੇ ਵੀ ਲੈਣੇ ਹੈਗੇ ਆ, ਤੁਸੀਂ ਮੈਨੂੰ ਪਲੀਜ਼ ਮੈਸੇਜ ਲਾਓ ਤੇ ਮੈਂ ਤੁਹਾਨੂੰ ਪਿਕਚਰ ਸੈਂਡ ਕਰ ਦੂੰਗੀ। ਜੋ ਵੀ ਸੂਟ ਆਪਾਂ ਪਏ ਹੈਗੇ ਆਪਣੇ ਕੋਲੇ, ਉਹ ਮੈਂ ਤੁਹਾਨੂੰ ਪਿਕਚਰ ਸੈਂਡ ਕਰ ਦੂੰ, ਤੁਸੀਂ ਉਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਸੋ ਅੱਜ ਵਾਲੀਆਂ ਇਹ ਪ੍ਰਿੰਟਡ ਹੈ ਜੀ, ਪ੍ਰਿੰਟਡ ਸ਼ਰਟਸ ਹੈ, ਸੂਟਸ ਹੈ। ਸੋ ਇਹਨਾਂ ਨਾਲ ਤੁਸੀਂ ਪਲੇਨ ਬਾਟਮ ਕਰਕੇ ਵੀ ਡਿਜ਼ਾਈਨਿੰਗ ਦੇ ਸਕਦੇ ਹੋ, ਤੁਸੀਂ ਓਨਲੀ ਸੂਟ ਵੀ ਲੈ ਸਕਦੇ ਹੋ। ਜਿਵੇਂ ਕਿ ਕਈ ਹੈਗੇ ਆਪਣੇ ਕੋਲੇ ਸੂਟ ਆ, ਉਹ ਤੁਹਾਨੂੰ ਸੂਟ ਹੀ ਲੈਣੇ ਪੈਣਗੇ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਸੂਟ ਸ਼ੇਅਰ ਕੀਤੇ ਸੀ, ਸੋ ਸਾਰੇ ਕਹਿੰਦੇ ਆ ਸਾਨੂੰ ਇਕੱਲੀ ਸ਼ਰਟ ਚਾਹੀਦੀ ਹੈ। ਸੋ ਉਹ ਪੋਸੀਬਲ ਨਹੀਂ ਹੁੰਦਾ ਜੀ, ਜੋ ਸੂਟ ਹੈ ਉਹ ਸੂਟ ਹੈ, ਕਿਉਂਕਿ ਫਿਰ ਥੋੜ੍ਹਾ ਕੰਪਲੀਕੇਟਿਡ ਜਿਹਾ ਹੋ ਜਾਂਦਾ। ਸੋ ਜਿਵੇਂ ਕਿ ਇਹ ਪ੍ਰਿੰਟ ਹੈ ਜੀ, ਬਹੁਤ ਹੀ ਛੋਟਾ ਪ੍ਰਿੰਟ ਹੈਗਾ ਇਹ, ਬਹੁਤ ਹੀ Pure Cotton ਹੈਗੀ ਹੈ, ਇਹ ਔਰਗੈਨਿਕ ਕਾਟਨ ਹੈਗੀ ਹੈ। ਔਰ ਇਹ ਹੈਗਾ ਜੀ ਬਟਰ ਕਾਟਨ, 1200 ਦਾ ਓਨਲੀ ਸੂਟ ਹੈ ਜੀ, ਬਹੁਤ ਹੀ ਪਿਆਰੀ ਕਾਟਨ ਹੈ। ਇਹ ਦੇਖੋ ਜੀ, ਇਹ ਤੁਸੀਂ ਲੈ ਸਕਦੇ ਹੈਗੇ ਹੋ। ਔਰ ਇਹ ਬਲੈਕ ਹੈਗਾ ਜੀ ਸ਼ਰਟ ਪੀਸ ਹੈ ਜੀ। ਸੋ ਇਹਦੇ ਨਾਲ ਤੁਸੀਂ ਕੋਈ ਵੀ ਕਰੀਮ ਬਾਟਮ, ਪੀਚ ਬਾਟਮ ਬਣਾ ਕੇ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਹੋ। ਸੋ ਇਹ 1000 ਦੀ ਸ਼ਰਟ ਹੈ ਜੀ। ਆਪਾਂ ਹਰ ਇੱਕ ਦਾ ਪ੍ਰਾਈਸ ਦੇ ਨਾਲ ਮੈਂਸ਼ਨ ਕਰਾਂਗੇ, ਸੋ ਪਲੀਜ਼ ਪ੍ਰਾਈਸ ਵੀਡੀਓ ਧਿਆਨ ਨਾਲ ਸੁਣ ਕੇ ਮੈਸੇਜ ਕਰਿਓ ਤੇ ਹੋਲਡ ਕਰਵਾਇਓ ਆਪਣੇ ਲਈ। ਸੋ ਇਹ ਬਲੈਕ ਸ਼ਰਟ ਹੈਗੀ ਹੈ ਜੀ ਓਨਲੀ 1000 ਦੀ। ਸੋ ਇਹ ਹੈਗਾ ਜੀ ਪਰਪਲ ਲੇਲਨ ਦੇ ਵਿੱਚ, ਬਹੁਤ ਹੀ ਪਿਆਰਾ ਸਟੱਫ ਹੈ। ਇਹਨੂੰ ਤੁਸੀਂ ਕਿਸੇ ਵੀ ਬਾਟਮ ਨਾਲ ਬਣਾ ਸਕਦੇ ਹੋ, ਕਰੀਮ ਨਾਲ ਵੀ ਬਣਾ ਸਕਦੇ ਹੋ, ਵਾਈਟ ਨਾਲ ਵੀ ਬਣਾ ਸਕਦੇ ਹੋ। ਸੋ ਇਹ ਵੀ ਓਨਲੀ 1000 ਦੀ ਸ਼ਰਟ ਹੈ ਜੀ। ਇਹ ਹੈਗਾ ਜੀ, ਆਪਾਂ ਨਾਲ ਦੀ ਨਾਲ ਤੁਹਾਨੂੰ ਸਟੱਫ ਆ ਜਿਹੜਾ ਮੈਂਸ਼ਨ ਕਰਾਂਗੇ। ਸੋ ਇਹ ਜਿਸ ਤਰ੍ਹਾਂ ਜੀ ਗਲੇਸ ਕਾਟਨ ਦੇ ਵਿੱਚ ਹੁਣ ਜਿਵੇਂ ਸੁਪੀਰੀਅਰ ਜਿਹਾ ਸਟੱਫ ਆਇਆ ਹੈਗਾ, ਥੋੜ੍ਹਾ ਸ਼ਾਈਨ ਵਾਲਾ, ਸਮੂਥ ਜਿਹਾ, ਸੋ ਉਸ ਸਟੱਫ ਦੇ ਵਿੱਚ ਹੈਗੇ, ਥੋੜ੍ਹੇ ਠੀਕ ਜਿਵੇਂ ਵੈਦਰ ਦੇ ਵਿੱਚ ਵੀ ਤੁਸੀਂ ਵੇਅਰ ਕਰ ਸਕਦੇ ਹੋ। ਸੋ ਅਗਰ ਤੁਸੀਂ ਬਾਹਰ ਇਹ ਆਪਣੇ ਆਰਡਰ ਦੇ ਵਿੱਚ ਸ਼ਾਮਲ ਕਰਵਾਉਣਾ, ਸੋ ਉਹ ਵੀ ਕਰਵਾ ਸਕਦੇ ਹੋ। ਇਹਦੇ ਨਾਲ ਮੈਰੂਨ ਬਾਟਮ ਵੀ ਹੋ ਸਕਦੀ ਹੈ ਜਾਂ ਕਰੀਮ ਵਗੈਰਾ, ਉਹ ਤੁਹਾਡੀ ਆਪਣੀ ਇੱਛਾ ਹੈ। ਔਰ ਇਹ ਵੀ ਓਨਲੀ 1000 ਦੀ, ਸੌਰੀ 1200 ਦੀ ਸ਼ਰਟ ਹੈ ਜੀ, ਕਿਉਂਕਿ ਇਹਦਾ ਕੱਪੜਾ ਬਹੁਤ ਹੀ ਜ਼ਿਆਦਾ ਨਾਈਸ ਹੈ ਜੀ।
ਸੋ ਨੈਕਸਟ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ। ਇਹ ਆਪਣਾ ਪ੍ਰਿੰਟ ਹੈ ਜਿਹੜਾ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀ। ਆਪਾਂ ਲਾਸਟ ਟਾਈਮ ਇਹਨੂੰ ਸ਼ੇਅਰ ਕੀਤਾ ਸੀ। ਸੋ ਆਪਾਂ ਇਹਨੂੰ ਦੁਬਾਰਾ ਵੀ ਆਪਣੇ ਸਟਾਕ ਦੇ ਵਿੱਚ ਆਇਆ। ਓਨਲੀ 1000 ਦੀ ਸ਼ਰਟ ਹੈ ਜੀ। ਇਹਨੂੰ ਵੀ ਬਹੁਤ ਹੀ ਸੋਹਣੀ ਤੁਸੀਂ ਲੇਸਿਸ ਨਾਲ ਡਿਜ਼ਾਈਨਿੰਗ ਕਰ ਸਕਦੇ ਹੋ। ਲੈਮਨ ਕਲਰ ਦੀ ਨੈਟ ਦੀ ਲੇਸਿਸ ਗਲੇ ਔਰ ਬਾਜੂ ਤੇ ਬੈਲ ਬਾਜੂ ਬਣਾ ਕੇ ਫਿਨਿਸ਼ ਕਰ ਸਕਦੇ ਹੋ। ਸੋ ਜਿਵੇਂ ਕਿ ਆਪਾਂ ਇੰਸਟਾ ਦੇ ਉੱਪਰ ਵੀ ਰੀਲ ਪਾਈ ਹੈ, YouTube ਦੇ ਉੱਪਰ ਵੀ ਹੈ ਆਪਾਂ ਕਰੀਮ ਬਾਟਮ ਦੇ ਨਾਲ। ਸੋ ਉਹਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਇਸੇ ਲਈ ਆਪਾਂ ਤੁਹਾਡੇ ਨਾਲ ਸ਼ੋਅ ਕਰ ਰਹੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੀਆਂ ਸ਼ਰਟਸ ਨੂੰ ਉਸ ਤਰ੍ਹਾਂ ਡਿਜ਼ਾਈਨਿੰਗ ਹੈ ਜਿਹੜੀ ਦੇ ਸਕਦੇ ਹੋ। ਸੋ ਓਨਲੀ 1000 ਦੀ ਸ਼ਰਟ ਹੈ ਜੀ, ਓਨਲੀ 1000 ਦੀ ਸ਼ਰਟ ਹੈਗੀ ਹੈ। ਬਲੈਕ ਕਲਰ ਮਸਲੀਨ ਦੇ ਵਿੱਚ ਹੈ ਜੀ, ਪਿਓਰ ਮਸਲੀਨ ਦੇ ਵਿੱਚ ਹੈ, 1300 ਦੀ ਓਨਲੀ ਸ਼ਰਟ ਹੈ। ਸੋ ਇਹ ਵੀ ਆਪਣੇ ਪ੍ਰਿੰਟ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਸੀ ਸਾਰਿਆਂ ਨੇ। ਕੱਲ੍ਹ ਕਰੀਮ ਸਟੱਫ ਵੀ ਬਹੁਤ ਜ਼ਿਆਦਾ ਸਾਰਿਆਂ ਨੇ ਪਸੰਦ ਕੀਤਾ। ਸੋ ਇਹ ਦੇਖੋ ਜੀ, ਓਨਲੀ 1300 ਦੀ ਸ਼ਰਟ ਹੈ ਜੀ। ਔਰ ਜਿਹੜੀਆਂ ਇਹ ਸ਼ਰਟਸ ਹੈਗੀਆਂ ਜੀ, ਇਹ ਹੈਗੀਆਂ pure muslin, pure georgette, pure crepe ਦੇ ਵਿੱਚ ਹੈ। ਸੋ ਉਹਨਾਂ ਦੀ ਪ੍ਰਾਈਸ ਉਸ ਤਰ੍ਹਾਂ ਹੋ ਜਾਂਦੀ ਹੈ। ਇਹ ਜਿਵੇਂ ਕਿ ਤੁਸੀਂ ਪ੍ਰਿੰਟ ਤੋਂ ਆਪਾਂ ਨੂੰ ਜਿਨ੍ਹਾਂ ਨੇ ਵੀਅਰ ਕੀਤੇ ਹੋਏ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਪ੍ਰਿੰਟ ਹੈ ਜਿਹੜੇ ਸਪੈਸ਼ਲ ਪ੍ਰਿੰਟ ਹੈਗੇ ਆ ਉਸ ਤਰ੍ਹਾਂ ਦੇ। ਇਹ ਆਪਣੇ ਕੋਲ ਇਹ 1500 ਦੀ ਓਨਲੀ ਸ਼ਰਟ ਹੈ ਜੀ। ਪਿਓਰ ਮਸਲੀਨ ਦਾ ਸਟੱਫ ਆ। ਇਹ ਲਾਈਨਿੰਗ ਲਾ ਕੇ ਹੀ ਬਣਾਓ ਤੁਸੀਂ, ਕਿਉਂਕਿ ਜਦੋਂ ਇੰਨਾ ਤੁਸੀਂ ਮਹਿੰਗਾ ਸਟੱਫ ਲੈਂਦੇ, ਉਹਦੇ ਵਿੱਚ ਸ਼ਾਈਨ ਵੀ ਹੈ ਔਰ ਸੋਫਟ ਵੀ ਬਹੁਤ ਹੈ। ਤੁਸੀਂ ਪੂਰੀ ਗਰਮੀ ਦੇ ਵਿੱਚ ਇਹਨੂੰ ਵੀਅਰ ਕਰ ਸਕਦੇ ਹੋ। ਸੋ ਇਹ ਮੈਂ ਖੁਦ ਵੀ ਬਣਾਇਆ ਹੋਇਆ ਇਸ ਤਰ੍ਹਾਂ ਦਾ। ਸੋ ਇਹ 1500 ਦੀ ਓਨਲੀ ਸ਼ਰਟ ਹੈ ਜੀ। ਇਹ ਦੇਖੋ ਜੀ, ਪਰਪਲ ਸ਼ੇਡ ਹੈ, ਬਹੁਤ ਹੀ ਡਿਫਰੈਂਟ ਸਟਾਈਲ ਡਿਜ਼ਾਈਨਿੰਗ ਹੈ ਇਹਦੀ। ਔਰ ਇਹ ਵੀ ਤੁਸੀਂ ਵਾਈਟ ਜਾਂ ਕਰੀਮ, ਥੋੜ੍ਹਾ ਆਫ ਵਾਈਟ ਨਾਲ ਬਣਾ ਸਕਦੇ ਹੋ। 1500 ਦੀ ਓਨਲੀ ਸ਼ਰਟ ਹੈ ਜੀ। ਇਹ ਪਿਓਰ ਜਾਰਜਟ ਦੇ ਵਿੱਚ ਹੈ ਜੀ। ਇਹ ਵੀ ਕਲਰਫੁਲ ਹੈ। ਇਹਦੇ ਨਾਲ ਜਾਰਜਟ ਦੀ ਬਾਟਮ ਵੀ ਲਗਾ ਸਕਦੇ ਹੋ, ਕਰੇਪ ਦੀ ਬਾਟਮ ਵੀ ਲਗਾ ਸਕਦੇ ਹੋ, ਡਾਰਕ ਵੀ ਕਰ ਸਕਦੇ ਹੋ, ਲਾਈਟ ਵੀ ਕਰ ਸਕਦੇ ਹੋ। ਸੋ ਇਹ ਵੀ ਓਨਲੀ 1500 ਦੀ, ਇਹ ਦੇਖੋ ਜੀ, ਸ਼ਰਟ ਪੀਸ ਹੈ ਜੀ। ਇਹ ਹੈਗਾ ਜੀ ਗ੍ਰੇ, ਬਹੁਤ ਹੀ ਸੋਬਰ ਜਿਹਾ ਡਿਜ਼ਾਈਨਿੰਗ ਹੈ। ਸੋ ਇਹਦੇ ਨਾਲ ਵੀ ਤੁਸੀਂ ਇਹ ਦੇਖੋ ਜੀ, ਤੁਹਾਨੂੰ ਕੱਪੜੇ ਦੇ ਫਾਲ ਤੋਂ ਪਤਾ ਚੱਲਦਾ ਹੋਊਗਾ ਪਿਓਰ ਜਾਰਜਟ ਹੈਗੀ ਹੈ ਜੀ। ਇਸ ਤਰ੍ਹਾਂ ਸੌਫਟ ਹੈ, ਕਿਉਂਕਿ ਪ੍ਰਿੰਟਿੰਗ ਤੋਂ ਪਤਾ ਚੱਲਦਾ ਕਿ ਕੱਪੜਾ ਤੁਹਾਡਾ ਫਾਈਨ ਹੈ ਜਾਂ ਨਹੀਂ। ਸੋ ਇਹ ਵੀ ਆਪਣੇ ਕੋਲੇ 1500 ਦੀ ਓਨਲੀ ਸ਼ਰਟ ਹੈ ਜੀ। ਇਹ ਹੈਗਾ ਜੀ ਕਰੇਪ। ਸੋ ਇਹ ਕਰੇਪ ਦੀ ਬਹੁਤ ਹੀ ਪਿਆਰੀ ਇਹ ਵੀ ਸ਼ਰਟ ਹੈਗੀ ਹੈ। ਇਹ ਵੀ 1500 ਦੇ ਵਿੱਚ ਹੈ ਜੀ। ਸੋ ਜਿਹਨੇ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਨਾਲ ਦੀ ਨਾਲ ਹੋਲਡ ਕਰਵਾ ਦਿਓ। ਜਿਵੇਂ ਆਪਾਂ ਕੱਲ੍ਹ ਦੇ ਵੀ ਹੋਲਡ ਕੀਤੇ ਹੋਏ ਸੂਟ ਹੈ ਤੇ ਉਹਨਾਂ ਨੂੰ ਮੈਂ ਪਲੀਜ਼ ਮੈਸੇਜ ਲਾਉਂਗੀ ਕਿ ਅੱਜ ਤੁਸੀਂ ਮੈਨੂੰ ਦੁਬਾਰਾ ਮੈਸੇਜ ਕਰੋ ਕਿ ਤੁਸੀਂ ਹੋਲਡ ਰੱਖਣੀ ਹੈ ਜਾਂ ਨਹੀਂ। ਸੋ ਮੈਂ ਬਹੁਤ ਸਾਰੇ ਕਸਟਮਰ ਆ ਜਿਹੜੇ ਜਿਨ੍ਹਾਂ ਨੂੰ ਮਨਾ ਕਰ ਚੁੱਕੀ ਹਾਂ, ਸੋ ਆਪਾਂ ਉਹਨਾਂ ਨੂੰ ਸੂਟ ਦੇ ਸਕੀਏ। ਸੋ 1500 ਦੀ ਓਨਲੀ ਸ਼ਰਟ ਜੀ, ਕਰੇਪ ਦੇ ਵਿੱਚ ਸੀ ਇਹ।
ਇਹ ਹੈਗਾ ਜੀ ਜਾਰਜਟ ਦੇ ਵਿੱਚ ਪ੍ਰਿੰਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਸੋ ਇਹਦੇ ਨਾਲ ਤੁਸੀਂ ਗ੍ਰੀਨ ਬਾਟਮ ਵੀ ਕਰ ਸਕਦੇ ਹੋ, ਸੀ ਗ੍ਰੀਨ ਵੀ ਕਰ ਸਕਦੇ ਹੋ। ਇਹ ਇੱਕ ਓਨਲੀ ਸ਼ਰਟ ਹੈਗੀ ਆ ਔਰ ਇੱਕ ਦੇ ਨਾਲ ਆਪਣੇ ਕੋਲੇ ਬਾਟਮ ਹੈ। ਬਾਟਮ ਵਾਲਾ ਫੁੱਲ ਸੂਟ ਹੈ ਜੀ, ਪਲੇਨ ਬਾਟਮ ਹੈ। ਬਹੁਤ ਹੀ ਪਿਆਰਾ ਕਲਰ ਇਹਦੇ ਨਾਲ ਆਪਾਂ ਕਰਵਾਇਆ ਹੋਇਆ ਡਾਈ ਔਰ ਇਹ ਸ਼ਰਟ ਹੈਗੀ ਹੈ। ਸੋ ਇਹ ਹੈਗਾ 2500 ਦਾ ਓਨਲੀ ਸੂਟ ਜੀ ਤੇ 1500 ਦੀ ਓਨਲੀ ਸ਼ਰਟ ਹੈ। ਇਹ ਆਪਣੇ ਕੋਲੇ ਇੱਕ ਐਕਸਟਰਾ ਸ਼ਰਟ ਵੀ ਹੈ। ਸੋ ਇਹ ਬਹੁਤ ਹੀ ਲਿਮਟਿਡ ਜੀ ਆਪਣੇ ਕੋਲੇ ਸਟਾਕ ਹੈਗਾ ਜੀ। ਸੋ ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗੀ ਕਿ ਜਿਨ੍ਹਾਂ ਨੇ ਵੀ ਲੈਣੇ ਆ, ਸੋ ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਆਪਣਾ ਜਿਹੜਾ ਬੁੱਕ ਕਰ ਲਓ। ਸੋ ਇਹ ਵੀ 1500 ਦੀ ਓਨਲੀ ਸ਼ਰਟ ਜੀ। ਔਰ ਇਹ ਵਾਲਾ ਸਟੱਫ ਹੈਗਾ ਜੀ, ਥੋੜ੍ਹਾ ਜਿਹਾ ਥਿੱਕ ਹੈ। ਸੋ ਅਗਰ ਤੁਸੀਂ ਬਾਹਰ ਵੀਅਰ ਕਰਨਾ ਤਾਂ ਬਹੁਤ ਵਧੀਆ ਸੌਫਟ ਹੈ, ਜਿਵੇਂ ਗਲੇਜ਼ ਕਾਟਨ ਦੇ ਵਿੱਚ ਤੁਸੀਂ ਕਹਿੰਦੇ ਹੋ ਉਸ ਟਾਈਪ ਦਾ ਕਾਟਨ ਬੇਸ ਹੈ, ਪਰ ਬਹੁਤ ਹੀ ਪਿਆਰਾ ਇਹ। ਤੁਸੀਂ ਡਾਰਕ ਬਾਟਮ ਤੇ ਡਾਰਕ ਇਹਦੇ ਨਾਲ ਆਪਾਂ ਨੈਟ ਲਗਾ ਨੈਟ ਸੌਰੀ ਨੈਟ ਲੇਸਿਸ ਲਗਾ ਕੇ ਵੀ ਕਰ ਸਕਦੇ ਹਾਂ, ਡਾਰਕ ਔਰਗੈਂਜ਼ਾ ਲਗਾ ਕੇ ਇਹਨੂੰ ਡਿਜ਼ਾਈਨਿੰਗ ਦੇ ਕੇ ਬਹੁਤ ਹੀ ਪਿਆਰਾ ਪੀਸ ਬਣੂਗਾ। ਸੋ ਇਹ ਵੀ 1500 ਦੀ ਓਨਲੀ ਸ਼ਰਟ ਹੈ ਜੀ। ਔਰ ਇਹ ਹੈਗਾ ਜੀ ਗ੍ਰੇ ਕਲਰ ਕਰੇਪ ਦੇ ਵਿੱਚ ਹੈ। ਸੋ ਇਹ ਵੀ ਆਪਣੇ ਕਿਸੇ ਕਸਟਮਰ ਨੇ ਆਪਣੇ ਤੋਂ ਹੋਲਡ ਕਰਵਾਇਆ ਸੀ, ਵਿਦ ਬਾਟਮ ਰੈਡੀ ਕਰਵਾਈ ਸੀ ਔਰ ਫਿਰ ਜ਼ਿਆਦਾ ਅਸੀਂ ਭੁੱਲ ਗਏ ਹੋਵਾਂਗੇ ਉਹਨਾਂ ਦੇ ਆਰਡਰ ਦੇ ਵਿੱਚ ਲਾਉਣਾ। ਸੋ ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਜ਼ਿਆਦਾ ਗ੍ਰੇ ਕਲਰ ਦਾ ਜੀ ਇਹ। ਇਹ ਸਟੱਫ ਵੀ ਬਹੁਤ ਹੀ ਪਿਆਰਾ ਹੈ, ਪਿਓਰ ਮਸਲੀਨ ਹੈ ਜੀ ਇਹਦੇ, ਔਰ ਇਹਦੇ ਨਾਲ ਆਪਾਂ ਕਰੇਪ ਦੀ ਬਾਟਮ ਲਗਾਈ ਹੈ। ਸੋ ਬਹੁਤ ਹੀ ਸੋਬਰ ਜਿਹਾ, ਇਹ ਵੀ 2500 ਦਾ ਓਨਲੀ ਸੂਟ ਹੈ ਜੀ। ਔਰ ਇਹ ਜਿਹੜੀ ਸ਼ਰਟ ਹੈਗੀ ਹੈ ਜੀ, ਇਹ ਆਰਗੈਨਿਕ ਕਾਟਨ ਹੈ। ਸੋ ਜਿਸ ਤਰ੍ਹਾਂ ਹੁਣ ਮਸਲੀਨ ਆ ਗਿਆ, ਪਹਿਲਾਂ ਆਰਗੈਨਿਕ ਕਾਟਨ ਆ ਜਿਹੜਾ ਬਹੁਤ ਹੀ ਰਿਹਾ ਹੈਗਾ ਸੁਪੀਰੀਅਰ ਸਟੱਫ। ਸੋ ਇਹ ਆਰਗੈਨਿਕ ਕਾਟਨ ਹੈਗੀ ਹੈ, ਇਹ 2200 ਦੀ ਓਨਲੀ ਸ਼ਰਟ ਹੈ ਜੀ। ਇਹ ਵੀ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਕਲਰ ਕੰਬੀਨੇਸ਼ਨ ਤੁਸੀਂ ਜੋ ਵੀ ਮਰਜ਼ੀ ਬਣਾ ਸਕਦੇ ਹੋ, ਨਾਲ ਦਾ ਵੀ ਸਾਰਾ ਸੂਟ ਬਣਾ ਸਕਦੇ ਹੋ ਔਰ ਕੰਟਰਾਸਟ ਵੀ ਕਰ ਸਕਦੇ ਹੋ। ਸੋ ਇਹ ਦੇਖ ਸਕਦੇ ਹੋ, ਇਹਦਾ ਕੱਪੜਾ ਬਹੁਤ ਹੀ ਜ਼ਿਆਦਾ ਸੁਪੀਰੀਅਰ ਹੈ ਜੀ। ਇਹ ਕਾਟਨ ਦੇ ਵਿੱਚ ਹੈ, ਇਹ ਆਰਗੈਨਿਕ ਕਾਟਨ ਦੇ ਵਿੱਚ। ਸੋ ਜੀ ਇਹ ਸੀ ਆਪਣੇ ਕੋਲੇ ਕੁਝ ਸ਼ਰਟਸ ਔਰ ਇਹ ਤੁਸੀਂ ਪਲੀਜ਼ ਵੀਡੀਓ ਧਿਆਨ ਨਾਲ ਸੁਣਿਓ ਤਾਂ ਆਪਣੇ ਲਈ ਬੁੱਕ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.